ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਆਧੁਨਿਕ ਪੰਜਾਬੀ ਕਵੀ ਭਾਈ ਵੀਰ ਸਿੰਘ ਬਾਰੇ ਗੱਲ ਕਰਾਂਗੇ। ਤਾਂ ਭਾਈ ਵੀਰ ਸਿੰਘ ਦਾ ਜਨਮ 5 ਦਸੰਬਰ 1872 ਈਸਵੀ ਨੂੰ ਪਿਤਾ ਚਰਨ ਸਿੰਘ ਤੇ ਮਾਤਾ ਸਰਦਾਰਨੀ ਉੱਤਮ ਕੌਰ ਦੇ ਘਰ ਅੰਮ੍ਰਿਤਸਰ ਵਿਖੇ ਹੋਇਆ। ਭਾਈ ਵੀਰ ਸਿੰਘ ਨੂੰ ਆਧੁਨਿਕ ਕਵਿਤਾ ਦਾ ਜਨਮਦਾਤਾ ਕਿਹਾ ਜਾਂਦਾ ਹੈ। ਆਪ ਦੀ ਰਚਨਾ ਬਹੁਪੱਖੀ ਹੈ। ਆਪ ਨੇ ਕਵਿਤਾ, ਵਾਰਤਕ, ਨਾਵਲ ਤੇ ਨਾਟਕ ਦੀ ਰਚਨਾ ਕਰਕੇ ਆਧੁਨਿਕ ਪੰਜਾਬੀ ਸਾਹਿਤ ਦਾ ਆਰੰਭ ਕੀਤਾ। ਇਸ ਤੋਂ ਇਲਾਵਾ ਸਿੱਖ ਇਤਿਹਾਸ ਲਿਖਣ ਤੇ ਸੰਪਾਦਨ ਕਰਨ ਦਾ ਕੰਮ ਵੀ ਕੀਤਾ। ਉਹਨਾਂ ਦੀ ਦੇਣ ਗਿਣਾਤਮਕ ਤੇ ਗੁਣਾਤਮਕ ਦੋਹਾਂ ਪੱਖਾਂ ਤੋਂ ਮਹੱਤਵਪੂਰਨ ਹੈ। ਭਾਈ ਵੀਰ ਸਿੰਘ ਦੀ ਕਵਿਤਾ ਨਾਲ ਆਧੁਨਿਕ ਪੰਜਾਬੀ ਕਵਿਤਾ ਦਾ ਮੁੱਢ ਬੱਝਦਾ ਹੈ। ਉਸਨੇ ਲੰਮੀ ਬਿਰਤਾਂਤਿਕ ਕਵਿਤਾ ਦੇ ਸਮੇਂ ਛੋਟੀਆਂ-ਛੋਟੀਆਂ ਕਵਿਤਾਵਾਂ ਲਿਖਣ ਦੀ ਪਿਰਤ ਪਾਈ। ਇਸ ਕਰਕੇ ਉਸ ਨੂੰ ਨਿੱਕੀ ਕਹਾਣੀ ਦਾ ਵੱਡਾ ਕਵੀ ਵੀ ਕਿਹਾ ਜਾਂਦਾ ਹੈ। ਇੱਥੇ ਹੀ ਬਸ ਨਹੀਂ, ਉਸ ਨੂੰ ਨਵੀਂ ਪੰਜਾਬੀ ਕਵਿਤਾ ਦਾ ਮੋਢੀ, ਸਿੱਖ ਪੁਨਰ ਜਾਗਰਤੀ ਦਾ ਥੰਮ੍ਹ, ਆਧੁਨਿਕ ਪੰਜਾਬੀ ਸਾਹਿਤ ਦਾ ਪਿਤਾ ਕਹਿ ਕੇ ਵੀ ਨਿਵਾਜਿਆ ਗਿਆ ਹੈ। ਆਪ ਦੀਆਂ ਪ੍ਰਸਿੱਧ ਰਚਨਾਵਾਂ ਹਨ ਮਹਾਕਵੀ ਰਾਣਾ ਸੂਰਤ ਸਿੰਘ, ਲਹਿਰਾਂ ਦੇ ਹਾਰ, ਬਿਜਲੀਆਂ ਦੇ ਹਾਰ, ਮਟਕ ਹੁਲਾਰੇ, ਮੇਰੇ ਸਾਈਆਂ ਜੀਓ, ਕੰਬਦੀ ਕਲਾਈ, ਪ੍ਰੀਤ ਵੀਣਾ, ਕੰਤ ਮਹੇਲੀ। ਇਹ ਉਹਨਾਂ ਦੀਆਂ ਕਵਿਤਾਵਾਂ ਨੇ, ਕਵਿਤਾਵਾਂ ਦੀਆਂ ਪੁਸਤਕਾਂ ਨੇ। ਵਿਜੇ ਸਿੰਘ, ਸੁੰਦਰੀ ਸਤਵੰਤ ਕੌਰ, ਸੁਭਾਗ ਜੀ ਦਾ ਸੁਧਾਰ, ਹੱਥੀਂ ਬਾਬਾ ਨੌਧ ਸਿੰਘ, ਰਾਜਾ ਲਖਦਾਤਾ ਸਿੰਘ, ਗੁਰੂ ਨਾਨਕ ਚਮਤਕਾਰ, ਸ਼੍ਰੀ ਕਲਗੀਧਰ ਚਮਤਕਾਰ, ਅਸ਼ਟਗੁਰੂ ਚਮਤਕਾਰ, ਇਹ ਉਹਨਾਂ ਦੇ ਨਾਟਕ ਤੇ ਨਾਵਲ, ਕਹਾਣੀਆਂ ਦੀਆਂ ਕਿਤਾਬਾਂ ਨੇ। ਸਾਹਿਤ ਅਕਾਦਮੀ ਦਿੱਲੀ ਵੱਲੋਂ ਆਪ ਦੀ ਕਾਵਿ ਪੁਸਤਕ ਮੇਰੇ ਸਾਈਆਂ ਜੀਓ ਨੂੰ ਪੁਰਸਕ੍ਰਿਤ ਕੀਤਾ ਗਿਆ। ਆਪ ਨੂੰ ਭਾਰਤ ਸਰਕਾਰ ਨੇ ਪਦਮ ਭੂਸ਼ਣ ਉਪਾਧੀ ਪ੍ਰਦਾਨ ਕੀਤੀ ਅਤੇ ਪੰਜਾਬੀ ਯੂਨੀਵਰਸਿਟੀ ਲਾਹੌਰ ਨੇ ਡੀ ਲਿਟ ਦੀ ਮਾਨਾਰਥ ਡਿਗਰੀ ਨਾਲ ਸਨਮਾਨਿਆ। ਵੀਰ ਸਿੰਘ ਨੇ ਕੁਦਰਤ ਅਤੇ ਕਾਦਰ ਨੂੰ ਆਪਣੀ ਕਵਿਤਾ ਵਿੱਚ ਵੱਡੇ ਪੱਧਰ ਉੱਤੇ ਪੇਸ਼ ਕੀਤਾ ਹੈ। ਉਸ ਦੀ ਕਵਿਤਾ ਵਿੱਚ ਪੇਸ਼ ਹੋਈ ਕੁਦਰਤ ਅਤੇ ਮਾਹੌਲ ਪੰਜਾਬ ਤੋਂ ਬਾਹਰਲਾ ਹੈ। ਉਹਨਾਂ ਦੀ ਕਵਿਤਾ ਵਿੱਚ ਪੰਜਾਬ ਦੇ ਪ੍ਰਕਿਰਤਿਕ ਦ੍ਰਿਸ਼ ਅਤੇ ਬਨਸਪਤੀ ਦੀ ਬਜਾਏ ਦੂਰ ਕਸ਼ਮੀਰੀ ਪਹਾੜੀਆਂ ਦੇ ਦ੍ਰਿਸ਼ ਮਿਲਦੇ ਹਨ ਅਤੇ ਉਹ ਪੰਜਾਬ ਵਿੱਚ ਵੀ ਉਹਨਾਂ ਫਲਾਂ ਫੁੱਲਾਂ ਦਾ ਜ਼ਿਆਦਾ ਜ਼ਿਕਰ ਕਰਦੇ ਹਨ ਜੋ ਆਮ ਪੇਂਡੂ ਪੰਜਾਬੀ ਦੀ ਬਜਾਏ ਮੱਧ ਵਰਗੀ ਅਨੁਭਵ ਦੀ ਚੀਜ਼ ਹੈ।
ਭਾਈ ਵੀਰ ਸਿੰਘ ਦੀ ਕਵਿਤਾ ਪੜ੍ਹਦਿਆਂ ਇਹ ਮਹਿਸੂਸ ਹੁੰਦਾ ਹੈ ਕਿ ਉਹ ਗੁਰਮਤਿ ਤੋਂ ਇਲਾਵਾ ਸੂਫੀ ਮਤ ਤੇ ਜੋਗੀ ਮਤ ਦਾ ਵੀ ਪ੍ਰਭਾਵ ਕਬੂਲਦੇ ਹਨ। ਪਰ ਇੰਨੇ ਵਿਆਪਕ ਅਧਿਆਤਮਵਾਦੀ ਪਰਿਪੇਖ ਦੇ ਬਾਵਜੂਦ ਵੀ ਉਹਨਾਂ ਦੀ ਅਧਿਆਤਮਵਾਦੀ ਕਵਿਤਾ ਵਿਸ਼ਾਲ ਸਮਾਜਿਕ ਪਰਿਪੇਖ ਤੋਂ ਟੁੱਟੀ ਹੋਈ ਹੈ। ਕੰਬਦੀ ਕਲਾਈ, ਬਿਨਫਸ਼ਾਂ ਦਾ ਫੁੱਲ ਅਤੇ ਇੱਛਾ ਬਲ ਅਤੇ ਡੂੰਘੀਆਂ ਛਾਵਾਂ ਉਹਨਾਂ ਦੀਆਂ ਪ੍ਰਤੀਨਿਧ ਰਹੱਸਵਾਦੀ ਕਵਿਤਾਵਾਂ ਹਨ। ਪਰ ਮੇਰੇ ਸਾਈਆਂ ਜੀਓ ਉਸਦੀ ਪ੍ਰਤੀਨਿਧ ਰਹੱਸਮਈ ਪੁਸਤਕ ਹੈ। ਇਸ ਪੁਸਤਕ ਵਿੱਚ ਉਹ ਆਪਣੇ ਰੱਬ ਸਾਈਂ ਨੂੰ ਆਵਾਜ਼ਾਂ ਮਾਰਦਾ ਹੈ। ਇਉਂ ਭਾਈ ਵੀਰ ਸਿੰਘ ਨੇ 20ਵੀਂ ਸਦੀ ਵਿੱਚ ਵਿਸ਼ੇ ਅਤੇ ਰੂਪ ਪੱਖੋਂ ਨਵੀਨਤਾ ਲਿਆਂਦੀ। ਉਸ ਵੱਲੋਂ ਨਿੱਕੀ ਕਵਿਤਾ ਦੇ ਪ੍ਰਚਲਨ, ਪ੍ਰਕਿਰਤੀ ਚਿਤਰਨ ਅਤੇ ਰਹੱਸਮਈ ਕਵਿਤਾ ਦੀ ਸ਼ੁਰੂਆਤ ਨੇ ਅਗਲੇਰੀ ਕਵਿਤਾ ਨੂੰ ਨਿਵੇਕਲੇ ਆਯਾਮ ਦਿੱਤੇ। ਤਾਂ ਇਹ ਭਾਈ ਵੀਰ ਸਿੰਘ ਬਾਰੇ ਸੰਖੇਪ ਉਹਨਾਂ ਦਾ ਬਿਊਰਾ ਹੈ। ਇਹਦੇ ਵਿੱਚ ਆਮ ਤੌਰ 'ਤੇ ਜੋ ਪ੍ਰਸ਼ਨ ਪੁੱਛੇ ਜਾਂਦੇ ਹੈ ਕਿਸੇ ਵੀ ਕੰਪੀਟੀਸ਼ਨ ਐਗਜ਼ਾਮ ਦੇ ਵਿੱਚ, ਉਹਨਾਂ ਦਾ ਜਨਮ ਕਦੋਂ ਹੋਇਆ, ਮਾਤਾ ਪਿਤਾ ਦਾ ਨਾਂ ਅਤੇ ਕਿੱਥੇ ਹੋਇਆ। ਇਸ ਤੋਂ ਇਲਾਵਾ ਭਾਈ ਵੀਰ ਸਿੰਘ ਹੈ ਜਿਹੜਾ, ਉਸਨੂੰ ਆਧੁਨਿਕ ਕਵਿਤਾ ਦਾ ਜਨਮਦਾਤਾ ਕਿਹਾ ਜਾਂਦਾ, ਯਾਨੀ ਕਿ ਆਧੁਨਿਕ ਕਵਿਤਾ ਦਾ ਪਿਤਾਮਾ ਕਿਸ ਨੂੰ ਕਿਹਾ ਜਾਂਦਾ। ਉਹਨਾਂ ਦੀਆਂ ਪੁਸਤਕਾਂ ਦੇ ਨਾਂ ਇਹ ਵਿਸ਼ੇਸ਼ ਤੌਰ 'ਤੇ ਮਹੱਤਵਪੂਰਨ ਨੇ ਅਤੇ ਕਿਹੜੀ ਪੁਸਤਕ ਹੈ ਜਿਹੜੀ ਉਹਨੂੰ ਸਾਹਿਤਕ ਅਕਾਦਮੀ ਦਿੱਲੀ ਵੱਲੋਂ ਪੁਰਸਕਾਰ ਮਿਲਿਆ, ਉਹ ਮੇਰੇ ਸਾਈਆਂ ਜੀਓ ਹੈ। ਇਹ ਤੋਂ ਇਲਾਵਾ ਜਿਵੇਂ ਉਹਨਾਂ ਨੂੰ ਪਦਮ ਭੂਸ਼ਣ ਜਿਹੜੀ ਉਪਾਧੀ ਹੈ, ਉਹ ਵੀ ਪ੍ਰਾਪਤ ਹੋਈ। ਕਈ ਵਾਰ ਉਹਨਾਂ ਦੇ ਮਹਾਕਾਵ ਦਾ ਨਾਮ ਪੁੱਛਿਆ ਜਾਂਦਾ ਹੈ, ਜਿਹੜਾ ਕਿ ਰਾਣਾ ਸੂਰਤ ਸਿੰਘ ਹੈ, ਅਤੇ ਸੁੰਦਰੀ ਪਹਿਲਾ ਨਾਵਲ ਹੈ, ਪੰਜਾਬੀ ਦਾ ਹੀ ਪਹਿਲਾ ਨਾਵਲ ਹੈ, ਯਾਨੀ ਕਿ ਨਾਵਲ ਲਿਖਣ ਦੇ ਵਿੱਚ ਵੀ ਉਹਨਾਂ ਨੇ ਪਹਿਲ ਕੀਤੀ ਹੈ ਅਤੇ ਕਹਾਣੀਆਂ ਲਿਖਣ ਦੇ ਵਿੱਚ ਵੀ ਉਹਨਾਂ ਨੇ ਪਹਿਲ ਕੀਤੀ ਹੈ। ਤਾਂ ਇਸ ਪੱਖ ਤੋਂ ਇਲਾਵਾ ਉਹਨਾਂ ਦੀ ਕਵਿਤਾ ਕਿਸ ਤਰ੍ਹਾਂ ਦੀ ਹੈ? ਉਹ ਪ੍ਰਕਿਰਤੀਵਾਦੀ ਜਾਂ ਰਹੱਸਵਾਦੀ ਹੈ। ਪ੍ਰਕਿਰਤੀ ਦਾ ਚਿਤਰਨ ਹੈ ਜਿਹੜਾ ਉਸ ਸਮੇਂ ਉਹ ਆਪਣੀ ਕਵਿਤਾ ਦੇ ਵਿੱਚ ਜ਼ਿਆਦਾ ਕਰਦੇ ਹੈ। ਇੱਕ ਵਿਸ਼ੇਸ਼ ਗੱਲ ਹੈ ਜਿਹੜੀ ਉਹ ਇਹ ਹੈ ਕਿ ਇਹ ਸਮਾਂ ਜਿਹੜਾ ਹੈ ਭਾਈ ਵੀਰ ਸਿੰਘ ਦੀ ਕਵਿਤਾ ਲਿਖਣ ਦਾ, ਉਹ ਭਾਰਤ ਦੇ ਵਿੱਚ ਕ੍ਰਾਂਤੀ ਦਾ ਸਮਾਂ ਸੀ, ਜਦੋਂ ਦੇਸ਼ ਆਜ਼ਾਦ ਹੋਇਆ। ਪਰ ਇਹ ਵਿਸ਼ੇਸ਼ ਜ਼ਿਕਰਯੋਗ ਹੈ ਕਿ ਉਹਨਾਂ ਨੇ ਕੋਈ ਵੀ ਅਜਿਹੀ ਕਵਿਤਾ ਜਿਹੜੀ ਦੇਸ਼ ਭਗਤੀ ਨਾਲ ਸੰਬੰਧਿਤ ਸੀ ਉਹ ਨਹੀਂ ਲਿਖੀ, ਉਹਦਾ ਕੋਈ ਜ਼ਿਕਰ ਨਹੀਂ ਕੀਤਾ। ਇਹਦੇ ਬਾਰੇ ਮੰਨਿਆ ਜਾਂਦਾ ਹੈ ਕਿ ਉਹ ਬਹੁਤ ਹੀ ਅਮੀਰ ਪਰਿਵਾਰ ਨਾਲ ਸੰਬੰਧ ਰੱਖਦੇ ਸੀ ਅਤੇ ਉਹਨਾਂ ਦੇ ਜਿਹੜੇ ਪੂਰਵਜ ਸੀ, ਪਿਤਾ ਸੀ ਜਾਂ ਉਹਨਾਂ ਦੇ ਦਾਦਾ ਜੀ ਸੀਗੇ, ਉਹਨਾਂ ਦਾ ਸੰਬੰਧ ਅੰਗਰੇਜ਼ ਸਰਕਾਰ ਦੇ ਨਾਲ ਵੀ ਮੰਨਿਆ ਜਾਂਦਾ। ਇਹ ਸਿਰਫ ਇੱਕ ਜਿਹੜਾ ਹੈ ਲੈਕਚਰ, ਉਹਦੇ ਵਿੱਚੋਂ ਸੁਣੀ ਹੋਈ ਤਫਸੀਲ ਹੈ। ਉਮੀਦ ਹੈ ਕਿ ਤੁਸੀਂ ਇਹ ਮਟੀਰੀਅਲ ਹੈ ਜਿਹੜਾ ਉਸਨੂੰ ਸਮਝ ਲਿਆ ਹੋਊਗਾ। ਧੰਨਵਾਦ।